ਇੱਕ ਚੋਲਾ ਮੈਂ ਸੀਵਾਂ, ਇੱਕ ਚੋਲਾ ਮੈਂ ਸੀਵਾਂ, ਦੁਨੀਆ ਤੇ ਤੂੰ ਜਿਵੇਂ ਤੇਰੀ ਆਸ ਤੇ ਮੈਂ ਜੀਵਾਂ। ਦੁਨੀਆ ਤੇ ਤੂੰ ਜਿਵੇਂ ਤੇਰੀ ਆਸ ਤੇ ਮੈਂ ਜੀਵਾਂ।
ਹਾਲਾਤ ਮਾੜੇ ਆ, ਤਾਂ ਕਰਕੇ ਫਿਰ ਝੁੱਗੀ ਝੁੱਗੀ ਝੋਪੜੇ 'ਚ ਰਹੀਦਾ ਵਾ, ਗੌਰ ਕੋਈ ਕਰਦਾ ਨਹੀਂ ਹੈ।
ਤੇਰੀਆਂ ਮੈਂ ਤੇਰੀਆਂ ਵੇ ਮਾਹੀਆ, ਰੱਖ ਤੂੰ ਦਲੇਰੀਆਂ ਵੇ ਮਾਹੀਆ। ਤੇਰੀਆਂ ਮੈਂ ਤੇਰੀਆਂ ਵੇ ਮਾਹੀਆ, ਰੱਖ ਤੂੰ ਦਲੇਰੀਆਂ ਵੇ ਮਾਹੀਆ।
ਗਾਇਕੀ ਦਾ ਸ਼ੌਂਕ ਬਚਪਨ ਤੋਂ ਸੀ ਕਿ ਜਦੋਂ ਹੋਸ਼ ਸੰਭਾਲੀ ਫੇਰ ਸ਼ੁਰੂ ਹੋਇਆ?
ਬਚਪਨ ਤੋਂ ਹੀ ਸੀਗਾ, ਪਰ ਕੰਮ ਨਹੀਂ ਬਣਿਆ ਹੋਇਆ ਇਹੋ ਜਿਹਾ। ਹਾਂਜੀ।
ਰਿਆਜ਼ ਫਿਰ ਰੋਜ਼ ਚੱਲਦਾ?
ਰਿਆਜ਼ ਰੋਜ਼ ਚੱਲਦਾ, ਪਿੰਡਾਂ 'ਚ ਚੱਲਦਾ, ਜਦੋਂ ਸੁੰਨੀ ਥਾਂ ਆ ਜੇ ਫਿਰ ਉਦੋਂ ਗਾਈ ਲਈਦੇ ਇਕੱਲੇ ਨੇ।
ਠੀਕ। ਜਾਂ ਫਿਰ ਜਦੋਂ ਕਿਤੇ ਦਿਲ ਉਦਾਸ ਹੁੰਦਾ ਹੋਣਾ ਉਦੋਂ ਗਾ ਲੈਂਦੇ ਹੋ?
ਹਾਂਜੀ ਹਾਂਜੀ। ਗਰੀਬੀ ਸਾਥ ਨਹੀਂ ਛੱਡਦੀ ਪਈ ਹੈਗੀ, ਮਨ ਤੇ ਬੜਾ ਕਰਦਾ ਹੈਗਾ।
ਦਿਲ ਮੇਰੇ ਦੀ ਦਿਲ ਵਿੱਚ ਰਹਿ ਗਈ, ਹੋ ਜਾਂਦੀ ਜਾਂਦੀ ਮੈਨੂੰ ਕਹਿ ਗਈ, ਹੁਣ ਤੇਰੀ ਮੇਰੀ ਖਤਮ ਕਹਾਣੀ, ਹਾਏ ਹੁਣ ਤੇਰੀ ਮੇਰੀ ਖਤਮ ਕਹਾਣੀ, ਨਾ ਗੱਲ ਦਿਲ ਤੇ ਲਾਵੀਂ। ਜਿੰਨੀ ਬੀਤੀ ਚੰਗੀ ਬੀਤੀ, ਤੂੰ ਮੈਨੂੰ ਭੁੱਲ ਜਾਵੇਂ, ਹਾਏ। ਹੱਕ ਦੀ ਰੋਟੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ।
ਦੇਸ਼ ਵਿਦੇਸ਼ 'ਚ ਵਸਦੇ ਪੰਜਾਬੀਓ, ਤੁਹਾਡੇ ਤੱਕ ਹਰ ਇੱਕ ਉਹ ਸਟੋਰੀ, ਚਾਹੇ ਉਹ ਮਦਦ ਦੀ ਹੋਵੇ, ਚਾਹੇ ਜਾਂ ਫਿਰ ਕਿਸੇ ਨੇ ਚੰਗਾ ਕੰਮ ਕੀਤਾ ਹੋਵੇ, Punjab news ਦੇ ਮਾਧਿਅਮ ਰਾਹੀਂ Punjab news ਦੀ ਟੀਮ ਪਹੁੰਚਾਉਂਦੀ ਰਹਿੰਦੀ ਹੈ। ਅੱਜ Punjab news ਦੀ ਟੀਮ ਪਹੁੰਚੀ ਹੈ ਬਟਾਲਾ ਦੇ ਸਲਮ ਏਰੀਏ 'ਚ। ਤੁਸੀਂ ਮੇਰੇ ਪਿੱਛੇ ਤਸਵੀਰਾਂ 'ਤੇ ਦੇਖ ਲਓ ਕਿ ਇਹ ਸਲਮ ਏਰੀਆ ਹੈ, ਯਾਨੀ ਕਿ ਝੁੱਗੀ ਝੌਂਪੜੀਆਂ ਹਨ। ਜੇ ਗੱਲ ਕੀਤੀ ਜਾਵੇ ਤਾਂ ਸ਼ਾਇਦ ਤੁਹਾਨੂੰ ਉਸ ਗਾਣੇ ਦੀਆਂ ਸਤਰਾਂ ਯਾਦ ਹੋਣਗੀਆਂ, ਜਿਹੜਾ ਗਾਣਾ ਮਾਨ ਸਾਹਿਬ ਨੇ ਗਾਇਆ ਸੀ ਕਿ ਭਾਵੇਂ ਬੂਟ ਪਾਲਸ਼ਾਂ ਕਰੀਏ, ਰੋਟੀ ਹੱਕ ਦੀ ਖਾਈਏ ਜੀ। ਇਹ ਗਾਣੇ ਦੀਆਂ ਸਤਰਾਂ ਜਿਹੜੀਆਂ ਨੇ, ਇਹ ਇੱਥੇ ਸਲਮ ਏਰੀਏ 'ਚ ਰਹਿੰਦੇ ਇੱਕ ਨੌਜਵਾਨ ਤੇ ਢੁਕਦੀਆਂ ਹਨ। ਬੂਟ ਪਾਲਸ਼ਾਂ ਦਾ ਕੰਮ ਕਰਦਾ ਹੈ, ਇਸੇ ਝੁੱਗੀ 'ਚ ਰਹਿੰਦਾ ਹੈ, ਪਰ ਸਰਸਵਤੀ ਮਾਂ ਨੇ ਗਲੇ ਉੱਤੇ ਇੰਨੀ ਕੁ ਮਿਹਰ ਕੀਤੀ ਹੈ ਕਿ ਤੁਸੀਂ ਉਸ ਦੀ ਆਵਾਜ਼ ਸੁਣ ਕੇ ਦੰਗ ਰਹਿ ਜਾਓਗੇ। ਪਰ ਜੇ ਗੱਲ ਕੀਤੀ ਜਾਵੇ, ਮਿਹਨਤ ਕਰਕੇ ਰੋਟੀ ਕਮਾ ਰਿਹਾ ਹੈ, ਪਰ ਕਿਸੇ ਨੇ ਹਾਲੇ ਤੱਕ ਉਹਦੇ ਇਸ ਗੁਣ ਨੂੰ ਪਰਖਿਆ ਨਹੀਂ, ਜਾਂਚਿਆ ਨਹੀਂ।
Punjabi singer Kamal Khan ਦੇ ਨਾਲ ਇਸ ਨੌਜਵਾਨ ਦੀ ਇੱਕ ਵੀਡੀਓ ਵੀ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇਹ ਕਮਲ ਖਾਨ ਦੇ ਸਾਹਮਣੇ ਆਪਣੇ ਉਸ ਗਲੇ ਨਾਲ ਗਾਣਾ ਗਾਉਂਦਾ ਨਜ਼ਰ ਆ ਰਿਹਾ ਹੈ। ਮਿਲਾ ਦਿੰਦੇ ਹਾਂ ਤੁਹਾਨੂੰ, ਸਾਡੇ ਨਾਲ ਇੱਥੇ ਮੌਜੂਦ ਹੈ, ਤੁਸੀਂ ਦੇਖ ਸਕਦੇ ਹੋ, ਨਾਮ ਹੈ ਵਿੱਕੀ। ਬੂਟ ਪਾਲਸ਼ਾਂ ਦਾ ਕੰਮ ਕਰਦਾ ਹੈ, ਮਿਹਨਤ ਕਰ ਰਿਹਾ, ਮਿਹਨਤ ਕਰਕੇ ਕਮਾਈ ਕਰਦਾ ਹੈ ਤੇ ਆਪਣਾ ਪਰਿਵਾਰ ਤੇ ਆਪਣਾ ਗੁਜ਼ਾਰਾ ਕਰਦਾ ਹੈ, ਪਰ ਰਹਿੰਦਾ ਬਟਾਲੇ ਦੇ ਇਸ ਸਲਮ ਏਰੀਏ 'ਚ ਹੈ। ਵਿੱਕੀ, ਬੂਟ ਪਾਲਸ਼ਾਂ ਕਰਕੇ ਕਮਾਈ ਕਰਦੇ ਹੋ, ਮਿਹਨਤ ਕਰ ਰਹੇ ਹੋ, ਮਾਨ ਸਾਹਿਬ ਦਾ ਗਾਣਾ ਯਾਦ ਆ? ਸੁਣਾਓਗੇ ਦੋ ਲਾਈਨਾਂ? ਸ਼ੁਰੂਆਤ ਹੀ ਉੱਥੋਂ ਕਰਦੇ ਹਾਂ।
ਹੱਕ ਦੀ ਰੋਟੀ ਖਾਈਏ ਜੀ, ਹੱਕ ਦੀ ਰੋਟੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ। ਹੱਕ ਦੀ ਰੋਟੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ।
ਵਿੱਕੀ, ਗਲੇ ਦੇ ਵਿੱਚ ਸੁਰ ਵੀ ਹੈਗਾ, ਸਰਸਵਤੀ ਦੀ ਕਿਰਪਾ ਵੀ ਹੈਗੀ ਆ, ਪਰ ਰਹਿਣਾ ਜੇ ਕਹਿ ਲਈਏ ਕਿਸਮਤ ਦੀ ਗੱਲ ਆ ਕਿ ਝੁੱਗੀਆਂ 'ਚ ਰਹਿਣਾ ਪੈ ਰਿਹਾ ਤੇ ਬੂਟ ਪਾਲਸ਼ਾਂ ਕਰਨੀਆਂ ਪੈ ਰਹੀਆਂ। ਕੀ ਕਹਿਣਾ ਚਾਹੁੰਦੇ?
ਕਹਿਣਾ ਕੀ ਚਾਹੁੰਦੇ ਜੀ, ਬਸ ਹਾਲਾਤ ਮਾੜੇ ਆ ਤਾਂ ਕਰਕੇ ਫਿਰ ਝੁੱਗੀ ਝੁੱਗੀ ਝੋਪੜੇ 'ਚ ਰਹੀਦਾ ਵਾ, ਗੌਰ ਕੋਈ ਕਰਦਾ ਨਹੀਂ ਹੈ, ਸਪੋਰਟ ਕਿਸੇ ਦੀ ਹੈ ਨਹੀਂ। ਜਿੱਦਾਂ ਹੁਣ ਸਾਡੇ ਵੀਰੂ ਪ੍ਰਧਾਨ ਜੀ ਲਾਗੇ ਜਿਹੜੇ, ਇਹਨਾਂ ਨੇ ਤੁਹਾਨੂੰ ਸੱਦਿਆ ਹੈ ਵੀ ਚਲੋ ਹੈ ਕੋਈ ਬੰਦਾ, ਜੇ ਇਹਨਾਂ ਦੇ ਕਰਕੇ ਤੁਸੀਂ ਅੱਜ ਆਏ ਹੋ ਸਾਡੇ ਕੋਲ, ਇਸ ਕਰਕੇ ਫਿਰ ਚਲੋ ਦੇਖਦੇ ਕੀ ਬਣਦਾ ਕੀ ਨਹੀਂ ਜੋ। ਹਾਂਜੀ,
ਤੇ ਵਿੱਕੀ, ਜੇ ਗੱਲ ਕਰਾਂ ਤੇ ਬੂਟ ਪਾਲਸ਼ਾਂ ਦਾ ਕੰਮ ਕਰਦੇ ਹੋ, ਕਿਤੇ ਆਪਣਾ ਅੱਡਾ ਬਣਾਇਆ ਕਿ ਜਾਂ ਤੁਰ ਫਿਰ ਕੇ ਜਾਂ ਕਿੱਥੇ ਕਿੱਥੇ ਤੱਕ ਜਾਂਦੇ ਹੋ?
ਨਹੀਂ, ਤੁਰ ਫਿਰ ਕੇ ਜੀ। ਪਿੰਡਾਂ ਦੇ ਵਿੱਚ ਬੜੀ ਦੂਰ ਦੂਰ ਤੱਕ ਜਾਈਦਾ।
ਕਿੰਨੇ ਵਜੇ ਸਵੇਰੇ ਨਿਕਲਦੇ ਹੋ
ਸੱਤ ਅੱਠ ਵਜੇ ਨਿਕਲਦਾ।
ਤੇ ਆਉਂਦੇ ਕਿੰਨੇ ਵਜੇ ਵਾਪਸ?
ਉਹੀ ਤਿੰਨ ਚਾਰ ਵਜੇ, ਦੋ ਤਿੰਨ ਵਜੇ, ਤਿੰਨ ਚਾਰ ਵਜੇ ਦਾ।
ਤੇ ਗਾਇਕੀ ਦਾ ਸ਼ੌਂਕ ਬਚਪਨ ਤੋਂ ਸੀ ਕਿ ਜਦੋਂ ਹੋਸ਼ ਸੰਭਾਲੀ ਫੇਰ ਸ਼ੁਰੂ ਹੋਇਆ?
ਬਚਪਨ ਤੋਂ ਹੀ ਸੀਗਾ, ਪਰ ਕੰਮ ਨਹੀਂ ਬਣਿਆ ਹੋਇਆ ਇਹੋ ਜਿਹਾ। ਹਾਂਜੀ।
ਰਿਆਜ਼ ਫਿਰ ਰੋਜ਼ ਚੱਲਦਾ?
ਰਿਆਜ਼ ਰੋਜ਼ ਚੱਲਦਾ, ਪਿੰਡਾਂ 'ਚ ਚੱਲਦਾ, ਜਦੋਂ ਸੁੰਨੀ ਥਾਂ ਆ ਜੇ ਫਿਰ ਉਦੋਂ ਗਾਈ ਲਈਦੇ ਇਕੱਲਿਆਂ ਨੇ।
ਠੀਕ, ਜਾਂ ਫਿਰ ਜਦੋਂ ਕਿਤੇ ਦਿਲ ਉਦਾਸ ਹੁੰਦਾ ਹੋਣਾ ਉਦੋਂ ਗਾ ਲੈਂਦੇ ਹੋ?
ਹਾਂਜੀ ਹਾਂਜੀ।
ਤੇ
ਜਿੱਥੇ ਟਾਈਮ ਲੱਗੇ ਉੱਥੇ ਗਾ ਲਈਦਾ ਹੈਗਾ।
ਅੱਛਾ, ਜਿੱਥੇ ਟਾਈਮ ਲੱਗੇ ਉੱਥੇ ਗਾ ਲੈਂਦੇ।
ਗਾ ਲਈਦਾ।
ਤੇ singer ਗਾਇਕ ਕਿਹੜਾ ਪਸੰਦੀਦਾ ਹੈਗਾ ਤੁਹਾਡਾ?
Kamal Khan.
ਅੱਛਾ, ਉਹਨਾਂ ਨਾਲ ਤੁਹਾਡੀ ਵੀਡੀਓ ਵੀ ਆਈ ਹੈ ਨਾ, ਜਿਹੜੀ ਅਸੀਂ ਦੇਖੀ ਹੈ ਕਿ ਉਹ ਗੱਡੀ 'ਚ ਬੈਠੇ ਤੁਸੀਂ ਲਾਗੇ ਗਾ ਰਹੇ ਹੋ, ਬੜੀ ਵੀਡੀਓ ਵੀ ਵਾਇਰਲ ਬੜੀ ਹੋਈ ਸੀ। ਤੇ ਜੇ ਗੱਲ ਕੀਤੀ ਜਾਵੇ ਕਮਲ ਖਾਨ ਦਾ ਕੋਈ ਗਾਣਾ ਹੀ ਹੋ ਜੇ ਦਰਸ਼ਕਾਂ ਨਾਲ ਤੁਹਾਡੀ ਆਪਣੀ ਆਵਾਜ਼ ਪੂਰੇ ਸੁਰ 'ਚ, ਦਰਸ਼ਕ ਵੀ ਸੁਣ ਲੈਣ ਕਿਸ ਤਰੀਕੇ ਦੀ ਆਵਾਜ਼ ਹੈ।
ਇੱਕ ਚੋਲਾ ਮੈਂ ਸੀਵਾਂ, ਇੱਕ ਚੋਲਾ ਮੈਂ ਸੀਵਾਂ, ਦੁਨੀਆ ਤੇ ਤੂੰ ਜਿਵੇਂ ਤੇਰੀ ਆਸ ਤੇ ਮੈਂ ਜੀਵਾਂ। ਦੁਨੀਆ ਤੇ ਤੂੰ ਜਿਵੇਂ ਤੇਰੀ ਆਸ ਤੇ ਮੈਂ ਜੀਵਾਂ। ਮੈਂ ਤੇਰੀਆਂ ਮੈਂ ਤੇਰੀਆਂ ਵੇ ਮਾਹੀਆ, ਰੱਖ ਤੂੰ ਦਲੇਰੀਆਂ ਵੇ ਮਾਹੀਆ। ਤੇਰੀਆਂ ਮੈਂ ਤੇਰੀਆਂ ਵੇ ਮਾਹੀਆ, ਰੱਖ ਤੂੰ ਦਲੇਰੀਆਂ ਵੇ ਮਾਹੀਆ।
ਕਦੀ ਜਿੱਦਾਂ ਤੁਸੀਂ ਗਾਉਂਦੇ ਹੋ, ਜਦੋਂ ਕਿਤੇ ਜਾਂਦੇ ਹੋ, ਜਿੱਦਾਂ ਤੁਸੀਂ ਬੂਟ ਪਾਲਸ਼ਾਂ ਕਰਦੇ ਹੋ ਤੇ ਬਾਜ਼ਾਰਾਂ 'ਚ ਨਿਕਲਦੇ ਹੋ, ਪਿੰਡਾਂ 'ਚ ਨਿਕਲਦੇ ਹੋ, ਟ੍ਰੇਨ ਰਾਹੀਂ ਵੀ ਜਾਂਦੇ ਹੋ, ਬੱਸਾਂ ਰਾਹੀਂ ਵੀ ਜਾਂਦੇ ਹੋ, ਜਦੋਂ ਉਦੋਂ ਕਿਤੇ ਕੋਈ ਗਾਉਂਦੇ ਹੋ ਤੇ ਲੋਕੀ ਸੁਣਦੇ ਆ ਆਵਾਜ਼, ਤੇ ਕਿਸੇ ਨੇ ਐਪਰੀਸ਼ੀਏਟ ਨਹੀਂ ਕੀਤਾ ਉਦੋਂ?
ਐਪਰੀਸ਼ੀਏਟ ਤਾਂ ਨਹੀਂ ਕੀਤਾ, ਸੁਣਦੇ ਤਾਂ ਬੜੇ ਆ ਜੀ।
ਕੀ ਕਹਿੰਦੇ ਫਿਰ?
ਕਹਿੰਦੇ ਵੀ ਆਵਾਜ਼ ਵਧੀਆ, ਠੀਕ ਹੈ, ਵੀ ਮਿਹਨਤ ਕਰ, ਰੈਸਲ ਕਰ ਜਾਂ ਕੁਛ ਅੱਗੇ ਵਧ, ਤਾਂ ਕਰਕੇ।
ਮਿਹਨਤ ਜਾਰੀ ਆ ਪਰ ਹਾਲੇ ਕਿਸੇ ਨੇ ਬਾਂਹ ਨਹੀਂ ਫੜੀ।
ਬਾਂਹ ਨਹੀਂ ਫੜੀ ਅਜੇ ਤੱਕ।
Kamal Khan ਦਾ ਸਾਹਮਣੇ ਜਦੋਂ ਉਦੋਂ ਗਾਇਆ ਸੀ ਤੇ ਕਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਸੀ?
ਉਹਨਾਂ ਨੇ ਵੀ ਵੀਡੀਓ ਆਪ ਖੁਦ ਬਣਾਈ ਆ ਤੇ ਕਹਿੰਦੇ ਵੀ ਚੰਗਾ ਗਾਇਆ, ਵਧੀਆ, ਵੀ ਤਿਆਰੀ ਕਰੋ। ਜੀ।
ਤਿਆਰੀ ਤੇ ਚਾਲੂ ਆ ਹਾਲੇ, ਆਵਾਜ਼ ਵੀ ਸੋਹਣੀ ਹੈ, ਪਰ ਸਫਲਤਾ ਨਹੀਂ ਮਿਲ ਰਹੀ।
ਸਫਲਤਾ ਨਹੀਂ ਮਿਲਦੀ ਆਪਣੀ ਜੀ।
ਕਿ ਜਦੋਂ ਤੁਸੀਂ ਨਿਕਲਦੇ ਹੋ ਸਵੇਰੇ ਘਰੋਂ ਕੰਮ ਤੇ, ਫਿਰ ਕੰਮ ਤੇ ਜਾ ਕੇ ਇੱਦਾਂ ਬੂਟ ਪਾਲਸ਼ਾਂ ਕਰਨੀਆਂ, ਗਾਣੇ ਵੀ ਗਾਣੇ ਨਾਲ, ਉਦੋਂ ਫਿਰ ਕਦੀ ਆਪਣੇ ਤੇ ਨਹੀਂ ਆਇਆ ਕਿ ਯਾਰ ਮੇਰੀ ਕਿ- ਕਿਸਮਤ ਕਿਸ ਪਾਸੇ ਮੈਨੂੰ ਲੈ ਆਈ ਆ, ਕਿਸ ਤਰੀਕੇ ਨਾਲ ਆ?
ਬੜਾ ਸੋਚੀਦਾ ਜੀ, ਸੋਚਦੇ ਰਹਿੰਦੇ ਆ ਵੀ ਚਲੋ ਕਿਹੋ ਕੀ ਕੰਮ ਕਰਦੇ ਪਏ ਆ, ਕਿਹੜੇ ਨੇ ਜੁੱਤੀਆਂ ਗੰਢਦੇ ਪਏ ਲੋਕਾਂ ਦੀਆਂ। ਨਹੀਂ ਚੰਗਾ ਲੱਗਦਾ, ਪਰ ਕੀ ਕਰੀਏ ਹੁਣ, ਤਾਂ ਕਰਕੇ।
ਸੰਨੀ ਤੁਸੀਂ ਯਾਦ ਆ ਤੁਹਾਨੂੰ, ਜਿਹੜਾ ਮੁੰਡਾ ਅਹ, ਆਇਆ ਸੀ ਪ੍ਰੋਗਰਾਮ ਦੇ ਵਿੱਚ ਹੀ, ਉਹ ਯਾਦ ਆ ਤੁਹਾਨੂੰ ਸੰਨੀ? ਉਹ ਵੀ ਤੇ ਇਹੀ ਕੰਮ ਕਰਦਾ ਸੀ, ਪਰ ਅੱਜ ਵੇਖ ਲਓ ਸਟਾਰ ਬਣਿਆ।
ਹਾਂਜੀ ਹਾਂਜੀ।
ਇੱਦਾਂ ਦਾ ਮੌਕਾ ਚਾਹੀਦਾ ਤੁਹਾਨੂੰ ਵੀ ਲੱਗਦਾ?
ਚਾਹੀਦਾ ਹੈਗਾ, ਪਰ ਇੱਕ ਚਾਹੀਦਾ ਹੈਗਾ।
ਹੂੰ ਹੂੰ ਮਿਲਿਆ ਨਹੀਂ ਹਾਲੇ ਤੱਕ।
ਹਾਂਜੀ, ਮਿਲਿਆ ਨਹੀਂ ਅਜੇ ਤੱਕ। ਹੂੰ।
ਤੇ ਘਰ ਦੇ ਵਿੱਚ ਹੋਰ ਕੌਣ ਕੌਣ ਆ ਮੈਂਬਰ?
ਮੰਮੀ ਹੈਗੀ, ਭੈਣਾਂ ਹੈਗੀਆਂ, ਭਰਾ ਵਾ, ਕਰਦੇ ਆ ਬੱਚੇ ਸਾਰੇ।
ਸ਼ੌਂਕ ਕਿੱਦਾਂ ਪਿਆ ਫਿਰ ਗਾਇਕੀ ਦਾ?
ਇੱਦਾਂ ਹੀ ਵੇਖੋ ਵੇਖ ਇੱਕ ਦੂਜੇ ਨੂੰ ਮੋਬਾਇਲ 'ਚ, ਜਿੱਦਾਂ ਜਿੱਦਾਂ ਦੂਜੇ ਵਾਇਰਲ ਹੁੰਦੇ ਇਸ ਤਰ੍ਹਾਂ। ਹਾਂਜੀ।
ਯਾਦ ਆ ਕੋਈ ਹੁਣ ਤੱਕ ਜਿਹੜਾ ਪਹਿਲਾ ਗਾਣਾ ਤੁਸੀਂ ਗਾਇਆ ਹੋਵੇ ਆਪ ਹੀ ਵੀ ਮੈਨੂੰ ਗਾਉਣਾ ਚਾਹੀਦਾ ਤੇ ਮੈਂ ਪਹਿਲਾ ਗਾਣਾ ਕੋਈ ਗਾਇਆ ਹੋਵੇ, ਕੋਈ ਯਾਦ ਆ ਤੁਹਾਨੂੰ?
ਹਾਂਜੀ, ਯਾਦ ਆ।
ਕਿਹੜਾ ਗਾਣਾ ਗਾਇਆ?
ਦਿਲ ਮੇਰੇ ਦੀ ਦਿਲ ਵਿੱਚ ਰਹਿ ਗਈ, ਦਿਲ ਮੇਰੇ ਦੀ ਦਿਲ ਵਿੱਚ ਰਹਿ ਗਈ, ਹੂੰ ਜਾਂਦੀ ਜਾਂਦੀ ਮੈਨੂੰ ਕਹਿ ਗਈ, ਹੂੰ ਤੇਰੀ ਮੇਰੀ ਖਤਮ ਕਹਾਣੀ, ਹਾਏ ਹੂੰ ਤੇਰੀ ਮੇਰੀ ਖਤਮ ਕਹਾਣੀ, ਨਾ ਗੱਲ ਦਿਲ ਤੇ ਲਾਵੀਂ, ਜਿੰਨੀ ਬੀਤੀ ਚੰਗੀ ਬੀਤੀ, ਤੂੰ ਮੈਨੂੰ ਭੁੱਲ ਜਾਵੇਂ, ਹਾਏ।
ਵਿੱਕੀ, ਜਿਸ ਤਰੀਕੇ ਨਾਲ ਤੁਸੀਂ ਗਾਉਂਦੇ ਹੋ, ਆਵਾਜ਼ ਵੀ ਤੁਹਾਡੀ ਸੋਹਣੀ ਆ, ਗਾਣੇ ਵੀ ਤੁਸੀਂ ਵਧੀਆ ਗਾ ਲੈਂਦੇ ਹੋ, ਤੇ ਕਦੀ ਦਿਮਾਗ 'ਚ ਨਹੀਂ ਆਇਆ ਕਿ ਯਾਰ ਜੇ ਮੈਂ ਕਿਤੇ ਮੇਰੀ ਕੋਈ ਬਾਂਹ ਫੜ ਲੇ ਜਾਂ ਕੋਈ ਮੇਰੀ ਮਦਦ ਕਰ ਦੇ ਤੇ ਮੈਂ ਵੀ ਉਹ ਸਟਾਰ ਬਣ ਸਕਦਾ ਜਿੰਨਾ ਸਟਾਰਾਂ ਦੇ ਸਾਹਮਣੇ ਤੁਸੀਂ ਸੁਣਦੇ ਹੋ ਉਹਨਾਂ ਨੂੰ ਸਟੇਜਾਂ ਦੇ ਉੱਤੇ, ਜਾਂ ਫਿਰ Kamal Khan ਦੇ ਸਾਹਮਣੇ ਤੁਸੀਂ ਗਾਇਆ, ਉਸ ਤਰੀਕੇ ਦਾ ਮੈਂ ਵੀ ਸਟਾਰ ਬਣ ਜਾਂ?
ਸੋਚਦੇ ਆ ਬੜਾ ਜੀ। ਹਾਂਜੀ, ਬੜਾ ਸੋਚਦੇ ਆ। ਹੂੰ।
ਪਰ ਗਰੀਬੀ ਨਹੀਂ ਸਾਥ ਛੱਡਦੀ।
ਗਰੀਬੀ ਸਾਥ ਨਹੀਂ ਛੱਡਦੀ ਪਈ ਹੈਗੀ, ਮਨ ਤੇ ਬੜਾ ਕਰਦਾ ਹੈਗਾ। ਹਾਂਜੀ।
ਘਰਦਿਆਂ ਦਾ ਕਿੰਨਾ ਕੁ ਸਾਥ ਰਹਿੰਦਾ?
ਘਰ ਦਾ ਸਾਥ ਰਹਿੰਦਾ ਪੂਰਾ।
ਤੇ ਰਿਆਜ਼ ਕਿੰਨਾ ਚਿਰ ਕਰਦੇ ਹੋ ਫਿਰ?
ਰਿਆਜ਼ ਨਹੀਂ ਕਰਦਾ, ਬਸ ਵਿਹਲਾ ਟਾਈਮ ਹੋਵੇ ਤੇ ਫਿਰ ਟਾਈਮ ਨਹੀਂ ਮਿਲਦਾ ਰਿਆਜ਼ ਦਾ, ਤੇ ਜਦੋਂ ਘੁੰਮ ਫਿਰ ਕੇ ਇੱਦਾਂ ਹੀ ਗਾ ਲਈਦਾ ਹੈਗਾ ਜੀ।
ਤੇ ਕਿੰਨਾ ਕੁ ਜਦੋਂ ਸਵੇਰੇ ਨਿਕਲਦੇ ਹੋ, ਸ਼ਾਮ ਤੱਕ ਕਿੰਨੇ ਕੁ ਪੈਸੇ ਕਮਾ ਲੈਂਦੇ ਹੋ?
ਕੋਈ ਦੋ ਸੌ, ਤਿੰਨ ਸੌ, ਢਾਈ ਸੌ, ਤਿੰਨ ਸੌ, ਚਾਰ ਸੌ ਜਿੰਨਾ ਬਣਿਆ ਬਸ।
ਕਦੀ ਉਹ ਢਾਈ ਸੌ, ਤਿੰਨ ਸੌ, ਚਾਰ ਸੌ ਹੱਥ 'ਚ ਫੜ ਕੇ ਨਹੀਂ ਸੋਚਿਆ ਕਿ ਕਿਸ ਤਰੀਕੇ ਦੀ ਮੇਰੀ ਆਵਾਜ਼ ਆ ਤੇ ਮੈਨੂੰ ਕੀ ਕੀ ਮੇਰੇ ਕੋਲ ਹੋਣਾ ਚਾਹੀਦਾ ਤੇ ਮੇਰੇ ਕੋਲ ਆ ਕੀ ਰਿਹਾ?
ਬੜਾ ਸੋਚਦੇ ਹੈਗੇ ਹਾਂਜੀ, ਸੋਚੀਦਾ ਹੈਗਾ ਬੜਾ ਕੁਛ, ਪਰ ਕੀ ਕਰੀਏ ਹੁਣ, ਸਾਥ ਕੋਈ ਦੇ ਤੇ ਫਿਰ ਹੀ ਆ।
ਕਈ ਲੋਕ ਤੁਹਾਨੂੰ ਦੇਖਦੇ ਹੋਣਗੇ, punjabi singer ਵੀ ਦੇਖਦੇ ਹੋਣਗੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਉਹਨਾਂ ਨੂੰ?
ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਇਹੀ ਰਿਕੁਐਸਟ ਹੈ ਵੀ ਜੇ ਕਰੋ ਸਾਨੂੰ ਵੀ ਸਪੋਰਟ, ਕਿੱਥੇ ਲੈ ਕੇ ਜਾਓ, ਸਾਡੀ ਬਾਂਹ ਫੜੋ ਜਾਂ ਆਪਾਂ ਵੀ ਗਰੀਬੀ ਤੋਂ ਦੂਰ ਨਿਕਲੀਏ ਇਸ ਕਰ।
ਵਿੱਕੀ, ਜਿੱਦਾਂ ਤੁਹਾਡੇ ਕੋਈ ਗਾਉਣ ਦਾ ਹੈਗਾ ਤੁਹਾਨੂੰ ਸ਼ੌਂਕ, ਗਾਇਕ ਵੀ ਹੋ, ਵਧੀਆ ਗਾਣੇ ਗਾ ਲੈਂਦੇ ਹੋ ਤੁਸੀਂ, ਗਾਉਂਦੇ ਵੀ ਰਹਿੰਦੇ ਹੋ। ਜਦੋਂ ਤੁਸੀਂ ਗਾਇਕਾਂ ਨੂੰ ਦੇਖਦੇ ਹੋ ਵੱਡੀਆਂ ਵੱਡੀਆਂ ਗੱਡੀਆਂ 'ਚ ਫਿਰਦੇ ਆ, ਚੰਗੀਆਂ ਚੰਗੀਆਂ ਕੋਠੀਆਂ 'ਚ ਬਹਿੰਦੇ ਆ, ਉੱਠਦੇ ਆ, ਉਦੋਂ ਮਨ 'ਚ ਕੀ ਖਿਆਲ ਆਉਂਦਾ ਹੈ?
ਬੜਾ ਖਿਆਲ ਆਉਂਦਾ ਵੀ ਆਪਾਂ ਵੀ ਇੱਦਾਂ ਹੀ ਘੁੰਮੀਏ ਫਿਰੀਏ, ਸਾਡੇ ਕੋਲ ਵੀ ਗੱਡੀਆਂ ਕਾਰਾਂ ਹੋਈਏ, ਘਰ ਹੋਈਏ ਵੱਡੇ ਚੰਗੇ, ਚੰਗੀ ਤਰ੍ਹਾਂ ਆਪਾਂ ਵੀ ਰਹੀਏ, ਇਹ ਦਿਨ ਨਾ ਵੇਖਣੇ ਪੈਣੇ ਗਰੀਬੀ ਦੇ। ਬੜਾ ਸੋਚੀਦਾ ਹੈਗਾ ਹਾਂਜੀ।
ਰੋਟੀ ਪਾਣੀ ਘਰ ਦਾ ਚੱਲਦਾ ਹੁੰਦਾ ਸਹੀ ਇਸ ਤਰੀਕੇ ਨਾਲ?
ਹਾਂ, ਚੱਲਦਾ ਰਹਿੰਦਾ ਹੈਗਾ, ਟਾਈਮ ਪਾਸ ਹੋ ਜਾਂਦਾ ਵਾ ਕੁੱਲ ਮਿਲਾ ਕੇ ਠੀਕ ਹੈ।
ਟਾਈਮ ਪਾਸ ਹੀ ਹੈ ਬਸ।
ਹਾਂਜੀ, ਟਾਈਮ ਪਾਸ ਚੱਲਦਾ ਪਿਆ।
ਆਪਣਾ ਕੋਈ ਹੋਰ ਗਾਣਾ ਇੱਕ ਅੱਧਾ ਤੁਹਾਨੂੰ ਜਿਹੜਾ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਹੋਵੇ, ਜਿਹਨੂੰ ਜ਼ਿਆਦਾ ਤੁਸੀਂ ਗਾਉਂਦੇ ਹੋ ਜਾਂ ਜਦੋਂ ਕਿਤੇ ਮਨ ਉਦਾਸ ਹੋਵੇ ਉਦੋਂ ਗਾਉਂਦੇ ਹੋ, ਉਸ ਗਾਣੇ ਦੀਆਂ ਦੋ ਲਾਈਨਾਂ ਹੋ ਜਾਣ।
ਆਵੇ ਮਾਹੀ ਤੈਨੂੰ ਸੱਟ ਪਈ ਮਾਰਾਂ, ਆਵੇ ਮਾਹੀ ਤੈਨੂੰ ਸੱਟ ਪਈ ਮਾਰਾਂ, ਤੂੰ ਕਿਹੜਾ ਮੁਲਕ ਵਸਾ ਲਿਆ, ਤੂੰ ਕਿਹੜਾ ਮੁਲਕ ਵਸਾ ਲਿਆ। ਹੁਣ ਪੰਛੀ ਉੱਡ ਕੇ ਘਰਾਂ ਨੂੰ ਆ ਗਏ, ਮਾਹੀ ਆਵਾਜ਼ ਨਾ ਲੱਗਦਾ ਜੀ ਮੇਰਾ।
ਬਿਲਕੁਲ, ਇਹ ਵਿੱਕੀ ਜੋ ਕਿ ਬਟਾਲਾ ਦੇ ਸਲਮ ਏਰੀਏ 'ਚ ਰਹਿ ਰਿਹਾ ਹੈ, ਲੇਕਿਨ ਬੂਟ ਪਾਲਸ਼ਾਂ ਕਰਕੇ ਆਪਣੇ ਘਰ ਦੀ ਗੁਜ਼ਾਰਾ ਚਲਾ ਰਿਹਾ ਹੈ, ਆਪਣੀ ਕਮਾਈ ਕਰ ਰਿਹਾ ਹੈ। ਲੇਕਿਨ ਸਰਸਵਤੀ ਮਾਂ ਨੇ ਗਲੇ 'ਚ ਤਰੰਨਮ ਦਿੱਤਾ ਹੈ, ਸੁਰ ਦਿੱਤਾ ਹੈ, ਆਵਾਜ਼ ਸੋਹਣੀ ਹੈ, ਲੇਕਿਨ ਹਾਲੇ ਵੀ ਉਸ ਪੌੜੀ ਦੀ ਉਡੀਕ 'ਚ ਹੈ ਜਿਸ ਪੌੜੀ 'ਤੇ ਚੜ੍ਹ ਕੇ ਇਹ ਉਹ ਬੁਲੰਦੀਆਂ ਛੂਹ ਸਕੇ ਜਿੱਥੇ ਹੁਣ ਇਸ ਵੇਲੇ ਪੰਜਾਬੀ ਗਾਇਕ ਸਾਡੇ ਬੈਠੇ ਹੋਏ ਹਨ। ਪਰ ਗਰੀਬੀ ਹੈ, ਗੁਰਬਤ ਹੈ, ਸ਼ੌਂਕ ਹੈ ਗਾਉਣ ਦਾ ਤੇ ਮਦਦ ਮੰਗ ਰਿਹਾ ਹੈ ਤੁਹਾਡੀ। ਸਾਡੇ ਨਾਲ ਇੱਥੇ ਪ੍ਰਧਾਨ ਮੌਜੂਦ ਨੇ ਇਹਨਾਂ ਦੇ ਇਸ ਸਲਮ ਏਰੀਏ ਦੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰੂ ਜੀ, ਵਿੱਕੀ ਦੀ ਆਵਾਜ਼ ਬੜੀ ਸੋਹਣੀ ਹੈ, ਕੀ ਜਦੋਂ ਤੁਸੀਂ ਸੁਣਦੇ ਹੋ ਉਹਨੂੰ ਤੁਹਾਡੇ ਮਨ 'ਚ ਕੀ ਖਿਆਲ ਆਉਂਦਾ?
ਸਰ, ਬਹੁਤ ਵਧੀਆ ਗਲਾ ਇਹਦਾ, ਮਾਂ ਸਰਸਵਤੀ ਨੇ ਬਹੁਤ ਵਧੀਆ ਗਲਾ ਬਖਸ਼ਿਆ ਇਹਨਾਂ ਨੂੰ। ਅਤੇ ਅਸੀਂ ਚਾਹੁੰਦੇ ਕੋਈ ਵੀ ਭੈਣ ਭਰਾ ਜਿਹੜਾ ਸਾਡਾ ਅੱਗੇ ਨਿਕਲੇ, ਉਹਦੀ ਸਪੋਰਟ ਹੋਵੇ।
ਲੋਕ ਉਹਨਾਂ ਨੂੰ ਸੁਣਨ, ਅਤੇ ਅਸੀਂ ਵੀ ਚਾਹੁੰਦੇ ਇਹ ਖੂਹ 'ਚੋਂ ਕੋਈ ਬਾਹਰ ਨਿਕਲੇ, ਸਾਡੇ ਸਮਾਜ ਦਾ ਨਾਂ ਹੋਵੇ, ਸਾਡੀ ਬਰਾਦਰੀ ਦਾ ਵੀ ਨਾਂ ਹੋਵੇ, ਅਸੀਂ ਵੀ ਇਹ ਲੋਕ ਚਾਹੁੰਦੇ ਹਾਂ।
ਜਦੋਂ ਤੁਸੀਂ ਫਿਰ ਕਿਸੇ ਵੇਲੇ ਗਾਣਾ ਸੁਣਦੇ ਹੋ ਇਹਦੇ ਕੋਲੋਂ, ਵਿੱਕੀ ਕੋਲੋਂ, ਮਨ 'ਚ ਖੁਸ਼ੀ ਹੁੰਦੀ ਹੋਏਗੀ ਕਿ ਆਵਾਜ਼ ਬੜੀ ਸੋਹਣੀ ਹੈ, ਪਰ ਬੈਠਾ ਕਿਹੜੇ ਏਰੀਏ 'ਚ ਹੈਗਾ?
ਜੀ ਦੇਖੋ ਸਰ, ਹੁਣ ਤੁਹਾਨੂੰ ਪਤਾ ਜਿਹੜੀਆਂ ਮਜਬੂਰੀਆਂ ਹੈ ਉਹ ਬਿਠਾ ਦਿੰਦੀਆਂ, ਅਤੇ ਬਾਕੀ ਸਰ ਮਿਹਨਤ ਕਰਨ ਦੇ ਵਿੱਚ ਕੋਈ ਸ਼ਰਮ ਨਹੀਂ, ਕੋਈ ਹਰਜ਼ ਨਹੀਂ, ਠੀਕ ਹੈ। ਅਤੇ ਇਹੀ ਅਸੀਂ ਕਹਿਣਾ ਚਾਹਵਾਂਗੇ, ਕੋਈ ਗੱਲ ਨਹੀਂ, ਵਕਤ ਹੈ, ਚੰਗਾ ਵੀ ਆਉਂਦਾ, ਮਾੜਾ ਵੀ ਆਉਂਦਾ ਹੈ, ਠੀਕ ਹੈ। ਅਤੇ ਆਪੇ ਪਰਮਾਤਮਾ ਨੇ ਚਾਹਿਆ ਤਾਂ ਦਿਨ ਬਦਲ ਜਾਣਗੇ ਇਹਦੇ।
ਜੀ ਬਿਲਕੁਲ, ਪਰਮਾਤਮਾ ਨੇ ਚਾਹਿਆ ਤੇ ਵਿੱਕੀ ਦੇ ਦਿਨ ਜ਼ਰੂਰ ਬਦਲਣਗੇ। ਇਹ ਵਿੱਕੀ ਭਾਵੇਂ ਇਸ ਵੇਲੇ ਮਿਹਨਤ ਕਰ ਰਿਹਾ ਹੈ, ਇਸ ਵੇਲੇ ਮਿਹਨਤ ਕਰਕੇ ਬੂਟ ਪਾਲਸ਼ਾਂ ਕਰਕੇ ਆਪਣਾ ਤੇ ਆਪਣੇ ਪਰਿਵਾਰ ਦਾ ਪੇਟ ਪਾਲ ਰਿਹਾ ਹੈ, ਲੇਕਿਨ ਜੇ ਕਹਿ ਲਿਆ ਜਾਵੇ ਤਾਂ ਜਿੱਥੇ ਗਰੀਬੀ ਤੇ ਗੁਰਬਤ ਹੈ, ਮਜਬੂਰੀ ਹੈ, ਉੱਥੇ ਹੀ ਸਰਸਵਤੀ ਮਾਂ ਇਸ ਦੇ ਗਲੇ ਤੇ ਮਿਹਰਬਾਨ ਵੀ ਹੈ। ਗਾਣੇ ਗਾਉਂਦਾ ਹੈ, ਗਾਇਕੀ ਦਾ ਸ਼ੌਂਕ ਹੈ, ਆਵਾਜ਼ ਵੀ ਵਧੀਆ ਹੈ, ਲੇਕਿਨ ਜ਼ਰੂਰਤ ਹੈ ਮਦਦ ਦੀ। ਤਾਂ ਅਸੀਂ ਵੀ ਤੁਹਾਨੂੰ ਇਹੀ ਕਵਾਂਗੇ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਵੀਡੀਓ ਉਸ ਪਾਰਖੀ ਤੱਕ ਪਹੁੰਚ ਜਾਵੇ ਜਿਹੜਾ ਪਾਰਖੀ ਇਸ ਹੀਰੇ ਦੀ ਪਹਿਚਾਣ ਕਰ ਸਕੇ ਤੇ ਇਹਨੂੰ ਉਹ ਪਲੇਟਫਾਰਮ ਦੇ ਸਕੇ ਜਿਸ ਦੀ ਇਹਨੂੰ ਜ਼ਰੂਰਤ ਹੈ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Punjab news, ਬਟਾਲਾ।